ਵੀਨਾ ਦੇ ਵਿਆਹ ਤੋਂ ਅਗਲੇ ਦਿਨ ਹੀ ਉਸ ਦਾ ਜਨਮ ਦਿਨ ਹੁੰਦਾ ਹੈ, ਜੋ ਸਹੁਰੇ ਪਰਿਵਾਰ ਵੱਲੋਂ ਖੁਸ਼ੀ ਨਾਲ ਮਨਾਇਆ ਜਾਂਦਾ ਹੈ।
ਵੀਨਾ ਆਪਣਾ ਜਨਮਦਿਨ ਮਨਾਉਣ ਤੋਂ ਬਾਅਦ ਰਸੋਈ ਵਿੱਚ ਆਪਣੀ ਨਨੰਦ ਬਾਨੀ ਨਾਲ ਦੁਪਹਿਰ ਦਾ ਖਾਣਾ ਬਣਾਉਣ ਲੱਗੀ। ਭਾਬੀ ਜੀ, ਤੁਸੀਂ ਭਿੰਡੀ ਬਹੁਤ ਸੋਹਣੇ ਤਰੀਕੇ ਨਾਲ ਕੱਟ ਰਹੇ ਹੋ। ਸ਼ੁਕਰ ਹੈ, ਮੈਂ ਕੋਸ਼ਿਸ਼ ਕਰ ਰਿਹਾ ਹਾਂ। ਬਹੁਤ ਚੰਗਾ। ਭਾਬੀ ਜੀ, ਮੈਂ ਤਾਂ ਕਦੇ ਸਬਜ਼ੀ ਬਣਾਈ ਹੀ ਨਹੀਂ। ਤੁਹਾਡੇ ਵਿਆਹ ਤੋਂ ਪਹਿਲਾਂ ਤਾਂ ਮਾਂ ਹੀ ਸਬਜ਼ੀ ਬਣਾਉਂਦੀ ਹੁੰਦੀ ਸੀ। ਕੋਈ ਗੱਲ ਨਹੀਂ, ਮੈਂ ਸਿੱਖਾ ਜਾਂਗੀ। ਬਾਨੀ, ਮੈਂ ਤੇਰੇ ਵੀਰ ਦੀ ਪੱਗ ਦੀ ਪੂਨੀ ਕਰਵਾ ਦਿੱਤਾ। ਤੂੰ ਭਿੰਡੀ ਹਿਲਾਂਦੀ ਰਹੀਂ, ਕਿਤੇ ਸੜ ਨਾ ਜਾਵੇ। ਹਾਂਜੀ ਭਾਬੀ। ਠੀਕ ਹੈ ਭਾਬੀ ਜੀ, ਤੁਸੀਂ ਜਾਓ, ਮੈਂ ਸਬਜ਼ੀ ਦਾ ਧਿਆਨ ਰੱਖਾਂਗੀ। ਬਾਨੀ, ਸਬਜ਼ੀ ਨੂੰ ਧਿਆਨ ਨਾਲ ਵੇਖੀ ਰੱਖੀਂ, ਕਿਤੇ ਸੜ ਨਾ ਜਾਵੇ। ਮੈਂ ਤੇਰੇ ਵੀਰੇ ਦੀ ਪੱਗ ਦੀ ਪੂਣੀ ਕਰਵਾ ਕੇ ਆਉਂਦੀ ਆ। ਭਿੰਡੀ ਦੀ ਸਬਜ਼ੀ ਤਾਂ ਸਾਰੀ ਕੜਾਈ ਨਾਲ ਹੀ ਲੱਗ ਜਾਂਦੀ ਆ, ਥੋੜਾ ਜਿਹਾ ਪਾਣੀ ਪਾ ਦਿੰਦੀ ਆ। ਇਹ ਕੀ ਬਾਨੀ, ਤੂੰ ਭਿੰਡੀ ਦੀ ਸਬਜ਼ੀ ਵਿੱਚ ਪਾਣੀ ਪਾ ਦਿੱਤਾ? ਹਾਂਜੀ, ਮੈਨੂੰ ਲੱਗਾ ਪਾਣੀ ਪਾ ਦੇਵੋ। ਪਾਣੀ ਭਿੰਡੀ ਨੂੰ ਖਰਾਬ ਕਰ ਦਿੱਤਾ। ਹਾਂ, ਤਾਂ ਕੀ ਹੋਇਆ, ਸਬਜ਼ੀ ਨੂੰ ਗੇਲੀ ਕਰਦਾ। ਗੇਲੀ? ਇਹ ਤਾਂ ਖਰਾਬ ਹੋ ਗਈ, ਸਾਰੀ ਸਬਜ਼ੀ ਦਾ ਸੱਤਿਆਨਾਸ਼ ਕਰ ਦਿੱਤਾ। ਮੈਨੂੰ ਮਾਫ ਕਰ ਦਿਓ, ਗਲਤੀ ਹੋ ਗਈ। ਤੈਨੂੰ ਪਕਾਣਾ ਨਹੀਂ ਆਉਂਦਾ, ਬੇਸ਼ਰਮ। ਹੁਣ ਕੀ ਕਰੀਏ, ਦੱਸੋ? ਘਰ ਵਿੱਚ ਮਹਿਮਾਨ ਆਏ ਹੋਏ ਨੇ।
ਹਾਂਜੀ, ਮੈਂ ਤਾਂ ਹੈਰਾਨ ਹਾਂ।
ਕੀ ਗੱਲ ਹੈ ਬਹਿਨੋ?
ਚਲੋ, ਸਭ ਠੀਕ ਹੋ
ਤੇ ਹੁਣ ਮੈਂ ਸਭ ਨੂੰ ਕੀ ਮੂੰਹ ਦਿਖਾਵਾਂਗੀ? ਘਰ ਵਿੱਚ ਪਰੌਣੇ ਆਏ ਹੋਏ ਨੇ, ਹੁਣ ਮੈਂ ਸਭ ਨੂੰ ਕੀ ਮੂੰਹ ਦਿਖਾਵਾਂਗੀ? ਔਰ ਪਰੇਸ਼ਾਨ ਹੋ ਰਹੇ ਹੋ?
ਚਿੰਤਾ ਨਾ ਕਰੋ, ਸਭ ਠੀਕ ਹੋ ਜਾਏਗਾ।
ਰੱਬ ਦਾ ਵਾਸਤਾ ਹੈ, ਚੁੱਪ ਹੋ ਜਾਓ। ਵਿਆਹ ਦੇ ਦੂਜੇ ਦਿਨ ਹੀ ਘਰ ਦਾ ਜਲੂਸ ਕਿਉਂ ਕੱਢ ਦਿੱਤਾ? ਬੂ, ਕੀ ਹੋਇਆ? ਹਾਂ, ਦੱਸੋ ਨਾ।
ਵੀਨਾ, ਬਾਨੀ ਤਾਂ ਅਜੇ ਬੱਚੀ ਹੈ, ਤੂੰ ਤਾਂ ਸਮਝਦਾਰ ਹੈ, ਤੂੰ ਹੀ ਚੁੱਪ ਕਰ ਜਾ।
ਭਿੰਡੀ ਦੀ ਸਬਜ਼ੀ ਦੇ ਹਾਦਸੇ ਨੇ ਦੋਨਾਂ ਨਣਦ ਤੇ ਭਰਜਾਈ ਦੇ ਮਨ ਅੰਦਰ ਨਫ਼ਰਤ ਪੈਦਾ ਕਰ ਦਿੱਤੀ।
ਕੀ ਕੀਤੀ ਤੂੰ? ਸਬਜ਼ੀ ਬੜੀ ਅੱਗ ਬਣ ਗਈ। ਹਾਏ ਰੱਬਾ, ਇਹ ਦੋਨਾਂ ਇਕੱਠੇ ਬੋਲਦੇ ਹੀ ਨਹੀਂ। ਘਰ ਦੀ ਸ਼ਾਂਤੀ ਕਿੱਥੇ ਗਈ?
ਬਹੂ ਤੇ ਧੀ ਵਿੱਚ ਹੁਣ ਦੂਰੀ ਵੱਧ ਗਈ।
ਨਾਨੀ, ਅੱਜਕੱਲ੍ਹ ਸਭ ਦੀ ਜ਼ਿੰਦਗੀ ਬਿਜ਼ੀ ਹੈ, ਪਰ ਪਰਿਵਾਰ ਨਾਲ ਪ੍ਰੇਮ ਹੋਣਾ ਚਾਹੀਦਾ।
ਵਿਆਹ ਤੋਂ ਕੁਝ ਸਮੇਂ ਬਾਅਦ ਵੀਨਾ ਪ੍ਰੈਗਨੈਂਟ ਹੋ ਗਈ।
ਸੱਚੀ? ਰੱਬ ਦੀ ਮਿਹਰ।
ਖੁਸ਼ੀ ਦੀ ਗੱਲ ਹੈ, ਵਧਾਈ ਹੋ।
ਕੀ ਗੱਲ ਹੋਈ ਪੁੱਤਰ? ਤੁਸੀਂ ਦੋਨੋਂ ਚਿੰਤਾ ਵਿੱਚ ਕਿਉਂ ਬੈਠੇ ਹੋ? ਮਾਂ, ਅਸੀਂ ਚਿੰਤਾ 'ਚ ਹਾਂ।
ਹਾਂਜੀ ਮਾਂ, ਕੁਝ ਸਮਝ ਨਹੀਂ ਆ ਰਿਹਾ। ਮਾਂ, ਡਾਕਟਰ ਨੇ ਕਿਹਾ ਹੈ ਕਿ ਵੀਨਾ ਨੂੰ ਬੱਚੇ ਲਈ ਪੂਰੀ ਤਰ੍ਹਾਂ ਬੈੱਡ ਰੈਸਟ ਤੇ ਰਹਿਣਾ ਪਵੇਗਾ।
ਹੋ ਬੇਟਾ, ਚਿੰਤਾ ਨਾ ਕਰ, ਮੈਂ ਉਸ ਦੀ ਦੇਖਭਾਲ ਕਰਾਂਗੀ। ਭਾਬੀ, ਮੈਂ ਤੇਰੇ ਲਈ ਘਰ ਦਾ ਸਾਰਾ ਕੰਮ ਕਰ ਲਵਾਂਗੀ, ਤੂੰ ਸਿਰਫ ਆਰਾਮ ਕਰ। ਤੂੰ ਬੜੀ ਚੰਗੀ ਆ, ਮੈਂ ਸ਼ੁਕਰ ਕਰਨ। ਵੀਰੇ, ਤੈਨੂੰ ਵੀ ਹੁਣ ਭਾਬੀ ਦੀ ਚਿੰਤਾ ਕਰਨ ਦੀ ਲੋੜ ਨਹੀਂ, ਮੈਂ ਹਾਂ ਨਾ ਭਾਬੀ ਨਾਲ।
ਠੀਕ ਹੈ, ਸਮਝ ਗਿਆ।
ਲਇਓ ਭਾਬੀ ਜੀ, ਤਾਜ਼ੇ ਫਲਾਂ ਦਾ ਜੂਸ ਪੀਓ, ਸਿਹਤ ਲਈ ਚੰਗਾ ਹੈ। ਸ਼ੁਕਰੀਆ ਭਾਬੀ ਜੀ। ਵਾਹ, ਸਵਾਦ ਬਹੁਤ ਚੰਗਾ ਹੈ। ਭਾਬੀ ਜੀ, ਤੁਸੀਂ ਆਰਾਮ ਕਰੋ ਤੇ ਪੀੜ੍ਹੀ ਤੇ ਬੈਠੋ, ਘਰ ਦਾ ਸਾਰਾ ਕੰਮ ਮੈਂ ਆਪੇ ਕਰ ਲਵਾਂਗੀ। ਠੀਕ ਹੈ ਪੁੱਤਰ। ਗੁੱਸੇ ਵਿੱਚ ਜੋ ਵੀ ਹੋਇਆ ਸੀ, ਪਰ ਤੇਰੀ ਸੇਵਾ ਨੇ ਅੱਜ ਸਾਰੇ ਗਿਲੇ ਮਿਟਾ ਦਿੱਤੇ ਨੇ ਬਾਨੀ ਮੇਰੀ ਛੋਟੀ ਭੈਣ। ਲੜਾਈ ਤਾਂ ਪਲ ਭਰ ਦੀ ਸੀ, ਪਰ ਤੇਰਾ ਪਿਆਰ ਤੇ ਖਿਆਲ ਮੇਰਾ ਦਿਲ ਜੀਤ ਗਿਆ। ਮੈਨੂੰ ਵੀ ਤੇਰਾ ਪਿਆਰ ਸਭ ਤੋਂ ਵੱਧ ਪਿਆਰਾ ਲੱਗਦਾ। ਲਓ ਭਾਬੀ ਜੀ, ਦੁੱਧ ਪੀਓ ਤੇ ਤਾਜ਼ੇ ਫਲ ਫਰੂਟ ਖਾ ਲਓ। ਧੰਨਵਾਦ ਨਨਕਰਨ।
ਪ੍ਰੈਗਨੈਂਸੀ ਦੇ ਹਰ ਪਲ ਵਿੱਚ ਤੇਰਾ ਸਾਥ ਮਿਲਾ ਹੈ। ਅੱਜ ਮਹਿਸੂਸ ਹੋਇਆ ਤੂੰ ਸੱਚੀ ਬਹਿਨ ਤੋਂ ਘੱਟ ਨਹੀਂ। ਮੈਂ ਹਮੇਸ਼ਾ ਨਾਲ ਹਾਂ। ਅੱਜ ਮੇਰੀ ਤਾਕਤ ਦੁਆ ਨਹੀਂ, ਬਲਕਿ ਤੇਰਾ ਪਿਆਰ ਤੇ ਦੇਖਭਾਲ ਹੈ ਨਨਾਣ। ਤੇਰਾ ਪਿਆਰ ਸਦਾ ਨਾਲ ਹੈ।
ਵਿਆਹ ਤੋਂ ਪੂਰੇ ਇੱਕ ਸਾਲ ਦੇ ਬਾਅਦ ਵੀਨਾ ਨੇ ਇੱਕ ਬਹੁਤ ਪਿਆਰੇ ਪੁੱਤਰ ਨੂੰ ਜਨਮ ਦਿੱਤਾ। ਵਧਾਈ ਹੋਵੇ ਵੀਨਾ।
ਕਿਤਨਾ ਸੋਹਣਾ ਹੈ।
ਖੁਸ਼ ਨਸੀਬ।
ਵਾਹਿਗੁਰੂ ਦੀ ਮਿਹਰ ਨਾਲ ਘਰ ਵਿੱਚ ਰੌਣਕ ਆ ਗਈ। ਮੇਰਾ ਪੁੱਤ ਤੇ ਬਹੂ ਹਮੇਸ਼ਾ ਸੁਖੀ ਰਹਾ।
ਭਾਬੀ, ਅੱਜ ਤੁਸੀਂ ਸਿਰਫ ਭਾਬੀ ਨਹੀਂ ਰਹੇ, ਤੁਸੀਂ ਸਾਡੇ ਘਰ ਦੀ ਲਾਡਲੀ ਮਾਂ ਬਣ ਗਏ ਹੋ। ਮੈਂ ਤਾਂ ਹਮੇਸ਼ਾ ਤੁਹਾਡੇ ਨਾਲ ਹੀ ਹਾਂ।
ਤੂੰ ਮੇਰੀ ਤਾਕਤ ਬਣ ਕੇ ਸਭ ਕੁਝ ਸਹਿ ਗਈ। ਅੱਜ ਸਾਡੀ ਜ਼ਿੰਦਗੀ ਪੂਰੀ ਹੋ ਗਈ। ਬਸ ਪਰਮਾਤਮਾ ਅੱਗੋਂ ਵੀ ਸਾਡੇ ਘਰ ਵਿੱਚ ਇਸੇ ਤਰ੍ਹਾਂ ਮਿਹਰ ਬਣਾਈ ਰੱਖੇ ਤੇ ਘਰ ਵਿੱਚ ਖੁਸ਼ੀਆਂ ਤੇ ਏਕਤਾ ਬਰਕਰਾਰ ਰਹਾ।
ਇਹ ਛੋਟਾ ਜਿਹਾ ਬੱਚਾ ਘਰ ਵਿੱਚ ਆ ਕੇ ਸਾਰੇ ਗਿਲੇ ਸ਼ਿਕਵੇ ਮਿਟਾ ਗਿਆ। ਹੁਣ ਘਰ ਫਿਰ ਤੋਂ ਮੁਸਕਰਾ ਰਿਹਾ ਹੈ।
ਮਾਂ, ਇਹ ਬੱਚਾ ਆ ਕੇ ਘਰ ਨੂੰ ਫਿਰ ਖੁਸ਼ ਕਰ ਗਿਆ ਹੈ।
ਹਾਂ ਪੁੱਤਰ, ਇਹ ਤਾਂ ਸੱਚੇ ਵਿੱਚ ਸਭ ਦੀ ਜਾਨ ਹੈ।
ਮਾਂ, ਹੁਣ ਘਰ ਵਿੱਚ ਸਕੂਨ ਤੇ ਪਿਆਰ ਦੋਨੋਂ ਆ ਗਏ ਨੇ। ਅੱਜ ਘਰ ਵਿੱਚ ਸਿਰਫ ਖਾਣਾ ਨਹੀਂ, ਖੁਸ਼ੀਆਂ ਵੀ ਪੱਕ ਰਹੀ ਨੇ।
ਦੇਖੋ ਮੇਰਾ ਪਿਆਰਾ।
ਜੀ ਮਾਂ ਜੀ।
ਜੇਕਰ ਤੁਹਾਨੂੰ ਸਾਡੀ ਇਹ ਪੰਜਾਬੀ ਕਹਾਣੀ ਚੰਗੀ ਲੱਗੀ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਵੀਡੀਓ ਚੰਗੀ ਲੱਗੀ ਹੋਵੇ ਤਾਂ ਪਿਆਰਾ ਜਿਹਾ ਕਮੈਂਟ ਕਰੋ, ਲਾਈਕ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲੋ।